ਤੁਸੀਂ ਦੇਖ ਸਕਦੇ ਹੋ, ਇਦਾਂ ਹੀ ਸਾਰਾ ਦਿਨ ਇਹਨੇ ਗੋਹਾ ਚੁੱਕਣਾ, ਜਿਹੜੀਆਂ ਕਿ ਗੁਪਤ ਤਰੀਕੇ ਨਾਲ ਸਾਨੂੰ ਵੀਡੀਓ ਭੇਜੀਆਂ ਗਈਆਂ। ਆਜੋ ਭੈਣੇ, ਆਜੋ ਆਜੋ। ਸੋ ਮਾਂ ਦੇ ਅੱਥਰੂ ਪੂੰਝੇ ਜਾ ਰਹੇ ਆ ਜੀ ਗੌਰਵ ਵੱਲੋਂ। ਦੁਬਾਰੇ ਗੌਰਵ, ਚੁੱਪ ਕਰਾ ਯਾਰ ਮਾਂ ਨੂੰ। ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਹਮੇਸ਼ਾ ਸਰਬੱਤ ਦਾ ਭਲਾ ਕਰੇ ਜੀ।
ये फिर ग्यारह महीना हो गया।
ਗਿਆਰਾਂ ਮਹੀਨੇ ਹਨਾ, ਅਕਤੂਬਰ ਚ ਗਵਾਚਾ। ਹੁਣ ਖੁਸ਼ ਆ? ਮਾਂ ਮਿਲ ਗਈ ਤੇਰੀ?
ਹਾਂ।
ਖੁਸ਼ ਆ?
ਮੈਂ ਤੇ ਇੱਧਰੋਂ ਸੋਚਦਾ ਸੀ ਮੈਂ ਕਿਤੇ ਮਾਮਾ ਕੋਲ ਮਿਲ ਜਾਊਂਗਾ।
ਬੈਠੋ ਵਿੱਚ। ਸੋ ਇੱਕ ਮਾਂ ਤੇ ਪੁੱਤ ਦਾ ਮਿਲਾਪ ਤੁਸੀਂ ਦੇਖ ਰਹੇ ਹੋ ਗਿਆਰਾਂ ਮਹੀਨਿਆਂ ਬਾਅਦ। ਇੱਕ ਐਫ ਆਈ ਆਰ ਵੀ ਕੱਟੀ ਗਈ ਹੈ ਜੀ ਅੰਮ੍ਰਿਤਸਰ ਮਜੀਠਾ ਰੋਡ ਗੁਰੂ ਨਾਨਕ ਹਸਪੀਟਲ ਦੇ ਥਾਣੇ ਦੇ ਅੰਦਰ, ਜਦੋਂ ਇਹ ਬੱਚਾ ਅੱਜ ਤੋਂ ਗਿਆਰਾਂ ਮਹੀਨੇ ਪਹਿਲਾਂ ਗਵਾਚਦਾ, ਯਾਨੀ ਕਿ ਅਕਤੂਬਰ ਦੇ ਵਿੱਚ ਗਵਾਚਦਾ, ਸਾਲ ਹੋਣ ਵਾਲਾ ਜੀ, ਅਕਤੂਬਰ ਦੇ ਵਿੱਚ ਸਾਲ ਹੋ ਜਾਣਾ ਤੇ ਨੌਵਾਂ ਮਹੀਨਾ ਚੱਲਣ ਡਿਆ ਜੀ। ਸੋ ਸ਼ਾਇਦ ਉਹ ਜਿਹੜੀਆਂ
ਕੱਟਿਆ ਗਿਆ ਦੁੱਖ ਦਾ ਤੇਰਾ ਟਾਈਮ ਹੁਣ। ਮੁੰਡਾ ਬੜਾ ਸ਼ੇਰ ਹੈਗਾ ਤੇਰਾ।
ਮੁੰਡਾ ਤੇਜ਼ ਆ ਮੁੰਡਾ ਤੇ।
बहुत अच्छा है बाबू।
ਮੈਂ ਸੋਚਿਆ ਮੰਮਾ
ਸ਼ਾਇਦ ਉਹ ਦੁਆਵਾਂ, ਉਹ ਅਸੀਸਾਂ ਪੈਸੇ ਨਾਲ ਨਹੀਂ ਮਿਲਣੀਆਂ ਜੀ, ਜਿਹੜੀਆਂ ਇਦਾਂ ਵਿਛੜਿਆਂ ਨੂੰ ਮਿਲਾ ਕੇ ਮਿਲਦੀਆਂ। ਤੇ ਵਿਛੜਿਆਂ ਨੂੰ ਮਨਾਉਣ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਨੇ, ਉਹ ਮਹਾਨ ਹੁੰਦੀਆਂ ਨੇ। ਅ, ਇਹ ਸਾਡੇ ਵੀਰ ਜੀ ਨੇ ਰਾਜਪੁਰੇ ਤੋਂ, ਜਿਨ੍ਹਾਂ ਨੇ ਵੀਡੀਓ ਦੇਖ ਕੇ ਬੱਚੇ ਦੀ ਫੋਟੋ ਮੰਗਾ ਕੇ ਸਾਡੇ ਕੋਲੋਂ, ਤੇ ਜਿੱਥੇ ਸਕੂਲ ਦਾ ਐਡਰੈਸ ਦੱਸਦਾ ਸੀ, ਉੱਥੇ ਲੋਕਾਂ ਦੇ ਬੂਹੇ ਖੜਕਾ ਖੜਕਾ ਕੇ ਇਹਨਾਂ ਵੀਰ ਜੀ ਹੁਣਾਂ ਨੇ ਇਹਦਾ ਘਰ ਪਰਿਵਾਰ ਲੱਭਿਆ ਜੀ। ਕੀ ਨਾਂ ਵੀਰ ਜੀ ਆਪਣਾ ਪੂਰਾ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ।
ਹਾਂਜੀ, ਸਾਨੂੰ ਸਰਦਾਰ ਗੁਰਮੁਖ ਸਿੰਘ।
ਠੀਕ ਹੈ।
ਪਿੰਡ ਜੰਡੌਲੀ ਹੈ ਜੀ ਆਪਣਾ।
ਠੀਕ ਹੈ ਜੀ। ਕੀ ਮਹਿਸੂਸ ਹੋਇਆ ਅੱਜ ਇਹ ਖੁਸ਼ੀਆਂ ਪ੍ਰਾਪਤ ਕਰਕੇ?
ਵੀਰ ਜੀ, ਮਹਿਸੂਸ ਤਾਂ ਮੈਂ ਕਹਿੰਦਾ ਵੀ ਇਹੋ ਜਿਹੀਆਂ ਦੁਆਵਾਂ ਕਿਸੇ ਕਿਸੇ ਕਰਮਾਂ ਵਾਲੇ ਨੂੰ ਮਿਲਦੀਆਂ ਹੈ। ਆਪਾਂ ਧਨ ਦੌਲਤ ਪੈਸਾ, ਪੈਸੇ ਨਾਲ ਹਰੇਕ ਚੀਜ਼ ਖਰੀਦ ਸਕਦੇ ਹਾਂ, ਪਰ ਇਹ ਜੋ ਅੱਜ ਚੀਜ਼ਾਂ ਖਰੀਦੀਆਂ ਹੈ, ਉਹ ਮੈਂ ਜਾਣਦਾ ਜਾਂ ਮੇਰਾ ਪਰਮਾਤਮਾ ਜਾਣਦਾ ਜੀ।
ਸੋ ਜਿਹਨੇ ਰੱਖਿਆ ਵਾ, ਉਹਦਾ ਆਪ ਦਾ ਵੀ ਇੱਕ ਛੋਟਾ ਬੱਚਾ ਭੈਣ ਸਾਡੀ ਦਾ, ਪਤਾ ਨਹੀਂ।
देखो वीर, थोड़ा सा भी दर्द नहीं आया बच्चे के ऊपर।
ਚਲੋ ਅਸੀਂ ਮੰਨਦੇ ਆ ਕਿ ਇਨਸਾਨ ਇਨਸਾਨ ਤੋਂ, ਮੈਂ ਭਾਜੀ ਨਾਲ ਨਫ਼ਰਤ ਕਰ ਸਕਦਾ, ਇਹਨਾਂ ਨਾਲ ਕਰ ਸਕਦਾ, ਵੱਡਿਆਂ ਨਾਲ ਕਰ ਸਕਦੇ ਆ ਆਪਾਂ, ਪਰ ਇੱਕ ਬੱਚੇ ਨਾਲ ਤਾਂ ਸਾਨੂੰ ਪਿਆਰ ਮੋਹ ਆ ਸਕਦਾ ਨਾ।
वीर, अगर उनका बच्चा होता ऐसे करते? वीर, कभी नहीं करते। अपने ਮੁੰਡੇ ਨਾਲ कोई करेगा ऐसा? आप इंसानियत इतनी बड़ी की है, बहुत बहुत धन्यवाद।
आप आप उनको कुछ सजा देनी चाहते हो?
सर, मेरा बच्चा मिल गया, इससे बड़े रब से और कोई दुआ नहीं। बहुत बहुत धन्यवाद इन वीर का जो हमारे घर आए, रात दिन एक कर दिए। इन्होंने हमारे घर कितने गेड़े लगाए, इनका रब भेज दिया समझो हमारे बच्चे के लिए। ग्यारह महीना हो गया, कोई पता नहीं, कोई कुछ नहीं, लेकिन अंकल को धन्यवाद।
ਤੋ ਸੰਗਤ ਜੀ,
अंकल ने समझो हमें हमें मिलाया।
ਚੱਲ ਜੱਫੀ ਪਾ, ਜਿੱਦਾਂ ਸਾਰਿਆਂ ਨੂੰ ਉੱਥੇ ਪਾ ਗਿਆ ਨਾ, ਪਾ ਅੰਕਲ ਨੂੰ ਜੱਫੀ।
रो मत, मत रो बेटा, नहीं रोने,
ਚੱਲ ਜੱਫੀ ਪਾ ਅੰਕਲ ਨੂੰ, ਜਿੱਦਾਂ ਉੱਥੇ ਪਾਈ ਨਾ ਸਭ ਨੂੰ।
ਇੱਕ ਇੱਕ ਰਾਜਾ ਭਾਜੀ,
नहीं रो, नहीं रो। अंकल ने हमको आपको मिलाया अंकल।
ਸੋ ਬੱਚੇ ਦੀਆਂ ਅੱਖਾਂ ਦੇ ਵਿੱਚੋਂ ਡਿੱਗਦੇ ਹੋਏ ਗਲੇਡੂ ਉਸ ਗੱਲ ਦੀ ਗਵਾਹੀ ਭਰਦੇ ਆ ਕਿ ਬੱਚਾ ਉੱਥੇ ਕਿੰਨੀ ਤੰਗੀ ਦੇ ਵਿੱਚ ਹੋਊਗਾ। ਰੋਟੀ ਜਿਹੜੀ ਮਿਲਣੀ ਨਾ, ਰੋਟੀ ਕੋਈ ਮਸਲਾ ਨਹੀਂ ਹੈ ਜੀ, ਰੋਟੀ ਤਾਂ ਕਿਤੇ ਵੀ ਮਿਲ ਜੂਗੀ, ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ।
नहीं वीर, रोटी तो कोई कूड़ा चुकने वाले भी, कोई भी अपने बच्चों को रोटी खिलाएगा, हम नहीं खिलाते?
ਸਹੀ ਬਾਤ ਇਹ ਗੌਰਵ, ਰੋਟੀ।
हम भी तो खिला सकते थे।
ਇਹ ਦੁਆਵਾਂ ਜਿਹੜੀਆਂ ਅਸੀਂ ਖੱਟਦੇ ਆ, ਜਿਵੇਂ ਸਾਡੇ ਰਾਜਾ ਭਾਜੀ ਆ, ਇਹ ਵੀ ਸਾਡੇ ਇਸ ਪਰਿਵਾਰ ਦਾ ਬਹੁਤ ਵੱਡਾ ਹਿੱਸਾ ਨੇ। ਪਰ ਇਹ ਦੁਆਵਾਂ ਸ਼ਾਇਦ ਜਿਹੜੀ ਸਾਨੂੰ ਆ ਖੁਸ਼ੀ ਮਿਲੀ ਆ ਨਾ, ਇਹ ਅਸੀਂ ਲੱਖਾਂ ਕਰੋੜਾਂ ਰੁਪਈਆ ਵੀ ਰੋੜ ਦਈਏ, ਸਾਨੂੰ ਨਹੀਂ ਮਿਲਣੀ। ਕਈ ਲੋਕ ਸਾਨੂੰ ਫੇਸ ਟੂ ਫੇਸ ਵੀ ਪੁੱਛ ਲੈਂਦੇ, ਕਈ ਕਈ ਮੈਨੂੰ ਪਿੰਡ ਦੇ ਵੀਰ ਵੀ ਪੁ- ਅਹ ਬਜ਼ੁਰਗ ਪੁੱਛ ਲੈਂਦੇ, ਪੁੱਤ ਕੁਝ ਬਚਦਾ ਵੀ ਹੈਗਾ ਹੀ
ਇਹਨਾਂ ਗਲੀ ਕਹਿੰਦੇ ਲੋਕਾਂ ਦੀ ਮੈਂ ਆ ਗਿਆ, ਮੇਰੀ ਮਾਂ ਆ ਗਈ, ਮੇਰੇ ਕੋ ਮਾਂ ਕੋ ਛੱਡੋ।
ਇਹਦੇ ਵਿੱਚ ਕੁਝ ਬਚਦਾ ਤੈਨੂੰ?
ਹੂੰ।
ਉਹਨਾਂ ਨੂੰ ਕੀ ਦੱਸੀਏ ਕਿ ਸਾਨੂੰ ਕੀ ਬਚਦਾ?
ਇਹ ਦੁਆਵਾਂ ਬਚਦੀਆਂ ਸਾਨੂੰ, ਦੁਆਵਾਂ।
ਇੱਕ ਆਤਮਾ ਦਾ ਸਕੂਨ।
ਹਾਂ, ਬਿਲਕੁਲ ਜੀ, ਬਿਲਕੁਲ।
ਪਰ ਮੈਂ ਝੂਠਾ
ਇਹ ਚੀਜ਼ਾਂ ਪੈਸੇ ਨਾਲ ਵੀ ਨਹੀਂ ਵੀਰ ਜੀ ਖਰੀਦੀਆਂ ਜਾ ਸਕਦੀਆਂ।
नहीं, कह रहा है कि बोल रहे थे तुम्हारी माँ मर गई है।
ਜੇ ਜੇ ਇਹ ਚੀਜ਼ਾਂ
मैं कैसे झूठ बोलूं, मेरी भी तो माँ जिंदी है।
ਇਦਾਂ ਬੱਚਿਆਂ ਨੂੰ ਸਿਖਾ ਦਿੰਦੇ ਕਿ ਤੇਰੇ ਤੁਹਾਡੇ ਮਾਂ ਪਿਓ ਮਰ ਗਏ ਆ।
ਮਾਂ ਪਿਓ ਹਮਾਰੇ
चुप जाओ बेटा,
ਏਰੀਆ ਦੇ ਵਿੱਚ
ਕੋਈ ਬੱਚੇ ਜਿਵੇਂ ਕੋਈ
मैं हूँ ना।
ਹੋਰ ਵੀ ਬੜੀਆਂ ਵੀਡੀਓ ਆਈਆਂ ਜੀ ਤੁਹਾਡੀਆਂ ਨਾ ਜੀ, ਹੋਰ ਵੀ ਬੜੇ।
अगर बहुत खुश रही मैं, मेरे पुत्र से मिला दिया आप।
ਮੈਂ ਤੇ ਆਪ ਸੋਚਣ ਡਿਆ।
ਤੁਹਾਡੇ ਰਹਿੰਦਾ ਤੁਹਾਡੀ ਇੱਥੇ ਭੈਣ ਫੌਜੀ ਹੈ ਭੈਣ ਜੀ?
फिर आपको भी बहुत बहुत धन्यवाद।
ਇਹ ਮਾਸੀ ਇੱਥੇ ਆਪਣੀ ਮਾਸੀ ਕੋਲ ਕਿਤਨੇ ਦੇਰ ਤੋਂ ਰਹਿ ਰਿਹਾ?
तीन साल हो गया।
ਤਿੰਨ ਸਾਲ। ਇਹਦੀ ਦਵਾਈ ਕਿਹੜੀ ਚੱਲ ਰਹੀ ਆ?
वो एक बार नगर कीर्तन में ये घूमने चला गया था, तो ये फट्टे से गिर गया।
ਠੀਕ ਹੈ।
मैं तो ड्यूटी करती हूँ, हमारे हस्बैंड नहीं है।
ਹੂੰ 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 ਹੂੰ
ਟਰਾਲੀ ਸੇ ਡਿੱਗ ਕੇ ਆਈ ਮੈਂ ਤੇ।
तो वहाँ तो मैं काम पे चली गई, तो वहाँ से आई थी तो माड़ा सा बुखार था।
ਇੱਕ ਗੁਰੂ ਚੁੱਪ। ਹੂੰ ਹੂੰ
एक लड़की चुक के ले आई कि इसको किसी ने डेंग दिया उस पर।
ਮੇਰੀ ਗਰਲਫ੍ਰੈਂਡ ਹੀ।
फिर मैं दवा दिला के आराम से रात सुबह देखी तो ये एकदम लंत हो गया, उठ नहीं रहा था। मैं राजपुरा में सरकारी में ले गई इमरजेंसी में, वहाँ से भी रेफर कर दिया।
ਹੂੰ ਹੂੰ ਹੂੰ
फिर बचने की कोई उम्मीद नहीं थी।
ਹੂੰ ਹੂੰ
फिर चंडीगढ़ पीजीआई बत्तीस में चार दिन लेके भर्ती थी फिर चार दिन इसको कोई होश नहीं आया।
ਅੱਛਾ।
फिर वो डॉक्टर ने दसा कि मतलब इसको किसी ने नशे की गोली दे दिया।
इसलिए ज़्यादा मात्रा में दे दिया कि ये बंदा होश में ना आए।
वो ਉਹ ਨਸ਼ੇ ਦਾ ਉਹ ਕੜਾ ਕੜਾ।
फिर ये चार दिन तक होश में नहीं आया।
ਗੌਰਵ, ਚੁੱਪ ਕਰ ਪੁੱਤ ਤੂੰ।
चौथे दिन शाम को ये का होश आए तो फिर मेरी सिस्टर को
ਆ ਕੁਰਸੀ ਦੇ ਦਿਓ ਗੌਰਵ ਨੂੰ ਤੁਸੀਂ ਦੂਜੀ ਦੇ। ਗੌਰਵ, ਉੱਤੇ ਬਹਿ ਜਾ, ਨਾਲ ਜੋੜ। ਅੱਛਾ।
फिर मेरे ये है ना, चार दिन बाद इसको जब पांचवें दिन होश आया था ना, फिर मेरी सिस्टर गई थी, जो पता लगा उसके दूसरे दिन चली गई थी। वो बोली तू नहीं रख पाएगी, छोटा है, मैं रख लूँगी, दवाई पानी करूँगी।
ਹੂੰ ਹੂੰ
फिर मेरी दीदी बहुत अच्छी हैं, सात साल हो गए मेरे हस्बैंड को पूरे हुए, उन्होंने बहुत मेरी मदद किया, बहुत कुछ किया।
ਉਹ ਹਾਂ, उनका ਕੱਲ ਫੋਨ ਵੀ ਆਇਆ ਥਾ।
फिर ये लेके आ गए यहाँ, नाम लिखाए, पढ़ाई लिखाई, यहीं रहता था। तो कोई गलत बहुत किया है इतना, अगर
ਆ ਕਿਸ ਕਿਸੇ ਦਾ ਬੱਚਾ ਹੁਣ ਇਹ ਵਿਚਾਰੇ ਜੇ ਚਾਹਣ ਤਾਂ ਕਰਾ ਵੀ ਸਕਦੇ ਆ, ਪਰ
कितना ग्यारह महीना हो गया, ग्यारह महीना मायने
ਬਿਲਕੁਲ ਜੀ,
ਆਖੀਦਾ ਫਿਰ ਵੀ ਚਲੋ
रखता है।
ਹਾਂਜੀ ਹਾਂਜੀ।
ਮਾਵਾਂ ਦੀਆਂ ਵਿਚਾਰ।
चलो एक दिन दो दिन बच्चा होता है, चलो भाई मैं गलती से रख लिया, ग्यारह महीना बदे बद्दू होता है फिर ग्यारह महीना बहुत होता है।
ਹੂੰ ਗਿਆਰਾਂ ਮਹੀਨੇ ਬਹੁਤ ਜ਼ਿਆਦੀ ਲੰਮਾ ਸਮਾਂ ਹੁੰਦਾ ਗਿਆਰਾਂ ਮਹੀਨੇ।
मैं इसके चक्कर में रात दिन पड़ी रहती हूँ बिस्तरा पर, दस ड्यूटी करती हूँ, नहीं घर का खर्चा कैसे चल रहा है हम ही जानते फिर।
आपके दो बेटे एक बेटी है?
हाँ, एक बेट इसी से थोड़ा से उन- ब- बड़ा है।
दूसरा बेटा कितने चिर का है? नहीं, इससे दो साल बड़ा है, एक साल बड़ा है?
हाँ, दो साल बड़ा है।
दो साल। और बेटी?
बेटी तो पंद्रह साल की है।
अच्छा, पंद्रह साल की है, बड़ी है वो बेटी।
हाँ जी, हाँ।
तो आपके इसके पापा को क्या हुआ था?
वो डेंगू का बुखार होते बहुत छोटा था, ढाई साल।
ये बोला सांप लड़ गया, ये बोला मैं देखा।
अभी से पता क्या अभी इतना छोटा था,
अच्छा, इसको पता नहीं है मेरा पापा हूँ।
मतलब पता है इसको कि समझ थी, ढाई तीन साल का था, तीन साल का था।
ठीक ठीक है, ठीक है।
तो इसने अपने बाप को यही अग्नि दिया है। वो बड़ा वाला को डर लग रहा था, वो नहीं किया, इसने दिया था अपने बाप को चिता।
अच्छा, बाप को अग्नि इसने दिया।
हाँ जी वीरा,
ਬੜਾ ਦਲੇਰ ਹੈ ਇਹ ਪਤਾ ਨਹੀਂ ਕਿੱਦਾਂ ਬਚਿਆ ਰੱਖ ਰਿਹਾ।
ਸੋ ਸੰਗਤ ਜੀ, ਤਿੰਨ ਕੁ ਸਾਲ ਦਾ ਇਹ ਬੱਚਾ ਸੀ। ਵੱਡਾ ਬੇਟੇ ਨੇ ਆਪਣੇ ਪਿਓ ਨੂੰ ਅਗਨ ਭੇਟ ਨਹੀਂ ਕੀਤੀ, ਇਸ ਬੱਚੇ ਵੱਲੋਂ ਅਗਨ ਭੇਟ ਕੀਤੀ ਗਈ ਸੀ ਗੌਰਵ ਵੱਲੋਂ। ਉਦੋਂ ਇਹ ਤਿੰਨ ਕੁ ਸਾਲ ਦਾ ਸੀ, ਦੱਸ ਰਹੇ ਨੇ ਢਾਈ ਤੋਂ ਤਿੰਨ ਸਾਲ ਦਾ, ਤੇ ਜਦੋਂ ਇਹਦੇ ਪਿਤਾ ਨੂੰ ਡੇਂਗੂ ਦੇ ਕਾਰਨ ਉਹ ਇਸ ਦੁਨੀਆ ਤੋਂ ਚਲੇ ਗਏ।
आठ साल होने का भी, आठ साल अगले महीने आठ साल हो जाएगा।
ਸੋ ਮਾਂ ਨੇ ਦੇਖੋ ਇੱਕ ਇੱਕ ਦਿਨ ਗਿਣਿਆ ਉਂਗਲਾਂ ਤੇ। ਉਹ ਕਹਿੰਦੇ ਸਾਡੇ ਕੋਲ ਅੱਠ ਮਹੀਨੇ, ਕੋਈ ਕਹਿੰਦਾ ਇੰਨੇ ਮਹੀਨੇ, ਪਰ ਮਾਂ ਨੇ ਗਿਣਿਆ ਕਿ ਗਿਆਰਾਂ ਮਹੀਨੇ।
नहीं वीर, बीस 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 अक्टूबर को गायब हुआ ये सुबह दस बजे का, यह सितंबर चल रहा है वीर, ग्यारह महीना हो गया।
ਠੀਕ ਹੈ, ਗਿਆਰਾਂ ਮਹੀਨੇ ਹੋ ਗਏ, ਅਗਲੇ ਮਹੀਨੇ ਸਾਲ ਹੋ ਜਾਣਾ।
एक एक दिन एक एक पल महसूस किया मैंने, एक एक घंटे महसूस किया, पूरी पूरी रात सोया नहीं है।
ਸੋ ਮਾਂ ਨੇ ਤਾਂ ਉਹ ਪਲ ਸੰਗਤ ਜੀ ਪੋਟਿਆਂ ਤੇ ਗਿਣੇ ਹੋਣੇ ਆ, ਕਿਉਂਕਿ ਅਸੀਂ ਉਸ ਵੀਡੀਓ 'ਚ ਵੀ ਕਿਹਾ ਕਿ ਮਾਂ ਭਾਵੇਂ ਭੁੱਖੇ ਢਿੱਡ ਬੱਚੇ ਨੂੰ ਲੈ ਕੇ ਫੁੱਟਪਾਥ ਤੇ ਵੀ ਬੈਠੀ ਆ ਨਾ, ਬੱਚਾ ਉਹਦੀ ਗੋਦੀ 'ਚ ਆ, ਪਰ ਸੁੱਖ ਤਾਂ ਹੈਗਾ, ਮਾਂ ਦੀ ਗੋਦ 'ਚ ਤਾਂ ਹੈਗਾ। ਪਰ ਉਹ ਇਹ ਬੱਚੇ ਦਾ ਜਨਮ ਸਰਟੀਫਿਕੇਟ ਆ ਜੀ, ਪ੍ਰੂਫ ਜਿਹੜੇ ਆ ਜੀ ਉਹ ਬਿਲਕੁਲ ਮੈਚ ਕਰ ਰਹੇ ਨੇ। ਬਾਕੀ ਅਕਾਲ ਪੁਰਖ ਦੀ ਅਪਾਰ ਕਿਰਪਾ। ਹੁਣ ਅੱਗੇ ਜਿਹੜਾ ਹੈਗਾ ਆ, ਜਿਹੜੀ ਉਸ ਬੱਚੇ ਦੀ ਕੁਛ ਮਿਹਨਤਾਨਾ ਤੈਅ ਹੋਇਆ ਆ ਜੀ, ਉਹਦੇ ਲਈ ਦੇਖਦੇ ਆ ਕਿ ਸਾਨੂੰ ਕਿੰਨੀ ਜਿਹੜੀ ਇੱਕ ਜਦੋਜਹਿਦ ਕਰਨੀ ਪੈਂਦੀ ਆ ਉਹਨਾਂ ਨੂੰ ਵੀ।
ਰੱਬ ਦਾ ਪਿਆਰਾ, ਮੈਂ ਚੰਗੀ ਮਾੜੀ ਨਹੀਂ ਕਹੂੰ, ਮੈਨੂੰ ਆਪਣਾ ਧੀ ਦੀ ਯਾਦ ਆਉਂਦਾ ਵੇਖ ਕੇ।
ਹੁਣ ਵੱਡੇ ਹੋਏ ਤੇ ਕਲੱਬ ਜਾਣ ਵਾਲਾ ਸਰੀਰ, ਕਿੰਨੇ ਕਿੰਨੇ ਮੁੰਡਿਆਂ ਤੇ ਭਾਰੂ ਹੈਗਾ, ਇਕੱਲਾ ਹੀ ਲੋਹੇ ਦਾ ਕੰਮ ਕਰਨ ਵਾਲਾ ਸੀ। ਮੈਂ ਕਿਹਾ ਇਹਨਾਂ ਨੂੰ ਮੈਂ ਪਤਾ ਦੱਸੂਗਾ ਜਿੱਦਣ ਮੈਂ ਕੱਚ ਦੀਆਂ ਬੋਤਲਾਂ ਮਾਰੀਆਂ ਮੇਰੇ ਸਿਰ 'ਚ ਲੋਕਾਂ ਨੇ ਮਾਰ ਮਾਰ ਕੇ ਉੱਧਰ ਨਵੇਂ ਮਕਾਨ 'ਚ ਤੇ ਨਾ ਬੁੱਧੀ ਇੱਟ ਮਾਰੀ ਦਿਮਾਗ 'ਚ ਫੇਰ।
ਚੰਗੀ ਗੱਲ ਕਰੋ ਹਾਂ।
ਉਹਦੇ ਨਹੀਂ ਮਾੜਾ ਜਿਹਾ ਸੁਣਾਉਣਾ।
ਕੋਈ ਨਹੀਂ, ਜਿਹਨੇ ਮਾੜਾ ਕੀਤਾ ਆਪੇ ਭੁਗਤਣਗੇ।
ਉਹਦੇ ਉੱਤੇ ਲੇਖਾ ਦੇਣਾ ਪੈਂਦਾ, ਉੱਤੇ ਦੇਣਾ ਪੈਂਦਾ,
ਇਹ ਇੱਥੇ ਨਾ ਕੁਛ ਹੋਊਗਾ, ਉੱਥੇ ਤੇ ਲੇਖਾ ਦੇਣਾ ਪੈਣਾ।
ਉੱਤੇ ਦੇਣਾ, ਉੱਤੇ ਕਿੰਨੇ ਛਡਾਉਣਾ ਗਾ।
ਤੂੰ ਓਦਾਂ ਵੀਰ ਉਹਨਾਂ ਨੂੰ ਖੁਸ਼ੀ ਨਾਲ ਮਿਲ, ਐਡੀ ਦੂਰੋਂ ਤੈਨੂੰ ਮਿਲਣ ਆਏ ਆ।
ਬਿਆਸ ਵਾਲੇ ਪੁੱਤ ਵੀਰਾ, ਬਿਆਸ ਵਾਲੇ ਮਹਾਰਾਜ ਕਹਿੰਦੇ ਜੋ ਕੁਛ ਅੱਖਾਂ ਨਾਲ ਵੇਖੀ ਜਾਂਦੇ ਇੰਨਾ।
ਗੁਜ਼ਾਰਿਆ ਗੁਰਬ ਚੱਲਿਆ ਕੱਲ ਤੇ ਤੂੰ ਆਨਾ ਜੀਣਾ ਮਰਨਾ ਤੇਰੇ ਨਾਲ, ਤੇ ਅੱਜ ਆਪਣੇ ਆਏ ਤੇ ਤੈਨੂੰ ਛੱਡ ਚੱਲਿਆ।
ਵਾਹ, ਨਹੀਂ ਨਹੀਂ ਨਹੀਂ।
ਦੱਸਦਾ ਨਹੀਂ ਹੁਣ ਜੀਣਾ ਮਰਨਾ ਕਿਹਦੇ ਨਾਲ, ਕਿਹਦੇ ਨਾਲ ਦੱਸ?
ਮਮਾ ਨਾ।
ਮੰਮੀ ਨਾਲ, ਸਾਡੇ ਨਾਲ ਨਹੀਂ
ਆਉਂਗਾ ਤੁਹਾਨੂੰ ਮਿਲਣ ਆਉਂਗਾ ਤੁਹਾਨੂੰ।
ਮਿਲਣ ਆਇਆ। ਸੋ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚੇ ਨੇ ਜੀ ਆਸ਼ਰਮ ਦੇ ਵਿੱਚ, ਕਿਉਂਕਿ ਬੱਚੇ ਦੀ ਜਿਹੜੀ ਕੰਪਲੇਂਟ ਦਰਜ ਹੋਈ ਸੀ ਜਦੋਂ ਬੱਚਾ ਗੁੰਮ ਹੋਇਆ, ਸੋ ਪ੍ਰਸ਼ਾਸਨ ਵੀ ਪਹੁੰਚਿਆ ਆ ਤੇ ਅੱਜ ਜਿਹੜਾ ਬੱਚਾ ਜੀ ਉਹ ਪ੍ਰਸ਼ਾਸਨ ਨੂੰ ਜੋ ਵੀ ਸਾਡੀ ਜ਼ਿੰਮੇਵਾਰੀ ਬਣਦੀ ਜੀ ਸੌਂਪ ਦਿੱਤਾ ਗਿਆ ਆ। ਅੱਗੇ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਆ ਉਹ ਪਰਿਵਾਰ ਹੋ ਗਿਆ, ਪ੍ਰਸ਼ਾਸਨ ਹੋ ਗਿਆ। ਸੋ ਸਭ ਤੋਂ
ਅਸੀਂ ਲਵ ਵੀਰੇ ਦੇ ਘਰੇ ਫੈਸਲਾ ਕੀਤਾ ਸੀ, ਉਹ ਤਾਂ ਰੱਦ ਹੋ ਗਿਆ, ਕਿਉਂਕਿ ਜਦੋਂ ਪਰਿਵਾਰ ਮਿਲ ਗਿਆ, ਪ੍ਰਸ਼ਾਸਨ ਵਿੱਚ ਆ ਗਿਆ ਤੇ ਉਹ ਫੈਸਲਾ ਰੱਦ ਹੋ ਗਿਆ। ਪਰ ਉਸ ਤੋਂ ਬਾਅਦ ਫਿਰ ਸਾਰੇ ਹੀ ਮੋਹਤਬਾਰ ਸੱਜਣ, ਇਹ ਜਿਹੜੀ ਮਾਂ ਹੈ, ਮਾਸੀ ਹੈ, ਮਾਸੜ ਹੈ, ਇਹ ਵੀਰ ਇਹਨਾਂ ਦੇ ਨਾਲ ਨੇ, ਬਹੁਤ ਸਤਿਕਾਰਯੋਗ ਨੇ। ਸੋ ਇਹਨਾਂ ਨੇ ਇਸ ਪਰਿਵਾਰ, ਇਸ ਲਵ ਵੀਰ ਨੂੰ ਜਿਹੜਾ ਆ ਕਿ ਇੱਕ ਇਸ ਝੰਜਟ ਦੇ ਵਿੱਚੋਂ ਨਾ ਪੈ ਸਕੀਏ, ਨਿਕਲ ਸਕੀਏ, ਉਹਨੇ ਆਪਦੀ ਗਲਤੀ ਸਵੀਕਾਰ ਕੀਤੀ, ਇਹਨਾਂ ਨੇ ਉਹਨੂੰ ਮਾਫ ਕੀਤਾ। ਮਿਹਨਤ ਵਜੋਂ ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜਾ ਇਸ ਬੱਚੇ ਨੂੰ ਦਿੱਤਾ ਜਾ ਰਿਹਾ ਜੀ ਇਹਦੀ ਮਾਂ ਨੂੰ, ਤਾਂ ਕਿ ਬੱਚੇ ਦੀ ਵਧੀਆ ਜਿਹੜੀ ਇੱਕ ਪਰਵਰਿਸ਼ ਹੋ ਸਕੇ। ਆ ਲਓ ਜੀ, ਆਲੇ ਭੈਣ, ਆਲੇ ਓਏ, ਆਲੇ ਆਪਣੀ ਮਿਹਨਤ ਜਿਹੜਾ ਤੂੰ ਗੋਹਾ ਸੁੱਟਿਆ। ਸੋ ਇਹ ਮਿਹਨਤਾਂ ਨਾ ਤਾਂ ਕਰਕੇ ਕਿਉਂਕਿ ਸਾਡਾ ਭਰਾ ਅਜਿਹੀ ਗਲਤੀ ਗਾਂਹ ਆਉਣ ਵਾਲੇ ਸਮੇਂ 'ਚ ਨਾ ਕਰੇ। ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ, ਜਿਹਦੇ ਵਿੱਚ ਸਾਡਾ ਸਿਰਫ ਇੰਨਾ ਕੁ ਰੋਲ ਸੀ ਕਿ ਬੱਚੇ ਨੂੰ ਲਿਆਉਣਾ, ਇਸ ਇਨਸਾਨ ਨੂੰ ਇਹਦੀ ਗਲਤੀ ਸਵੀਕਾਰ ਕਰਾਉਣੀ ਤੇ ਬੱਚੇ ਨੂੰ ਬੱਚੇ ਦਾ ਪਰਿਵਾਰ ਮਿਲਾਉਣਾ। ਉਹ ਸਾਰੀ ਜਿਹੜੀ ਗੱਲਬਾਤ ਤੁਸੀਂ ਪਹਿਲਾਂ ਵੀ ਦੇਖੀ ਆ। ਤੇ ਇਹ ਪਿੰਡ ਦੇ ਇਹਨਾਂ ਦੇ ਪਤਵੰਤੇ ਸੱਜਣ ਨੇ, ਸਰਪੰਚ ਸਾਹਿਬ ਨੇ ਨਾਲ। ਤੇ ਅੱਜ ਤਰੀਕ ਸੱਤ ਹੈ, ਅੱਜ ਸੱਤ ਤਰੀਕ ਹੈ ਤੇ ਨੌਵਾਂ ਮਹੀਨਾ ਆ ਜੀ, ਤੇ ਇੱਕ ਲੱਖ ਦਸ ਹਜ਼ਾਰ ਰੁਪਈਆ ਬੱਚੇ ਨੂੰ ਸੇਵਾ ਵਜੋਂ ਦਿੱਤਾ ਗਿਆ ਜੀ।
ਹਾਂਜੀ ਸਰ।
ਇਹ ਬੱਚੇ ਦੇ ਹੱਥ ਤੇ ਧਰਿਆ ਗਿਆ ਆ। ਇਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ कम से कम ज्यादा नहीं तो एक लाख की बच्चे के नाम पे एफ डी करा देना, वास्तव में इसके काम आएगी, ये जरूर आप काम करना। ਔਰ ਜਿਹੜਾ ਲਵ ਵੀਰੇ ਆਪਣੀ ਗਲਤੀ ਸਵੀਕਾਰ ਜੀ।
ਹਾਂਜੀ ਜੀ।
ਸੋ ਗਲਤੀਆਂ ਇਨਸਾਨ ਨੇ ਕਰਨੀਆਂ ਕਰਨੀਆਂ ਜੀ, ਜੇ ਗਲਤੀਆਂ ਇਨਸਾਨ ਨਾ ਕਰੂ ਫਿਰ ਤਾਂ ਰੱਬ ਬਣ ਗਿਆ, ਤੇ ਗਲਤੀਆਂ ਸਮਾਜ ਦੇ ਵਿੱਚ ਵਿਚਰਦਿਆਂ ਹੁੰਦੀਆਂ ਰਹਿਣੀਆਂ। ਇਹਦੇ ਵਿੱਚ ਸਾਡਾ ਕੋਈ ਵੀ ਲੈਣ ਦੇਣ ਨਹੀਂ ਆ ਜੀ, ਅਸੀਂ ਸਿਰਫ ਦੁਆਵਾਂ ਦੇ ਭਾਗੀ ਬਣੇ ਆ। ਬਾਕੀ ਇਹ ਪਰਿਵਾਰ ਆਸ਼ਰਮ ਦੇ ਵਿੱਚ ਕੋਈ ਸੇਵਾ ਨਿਭਾਉਂਦੇ ਆ ਆਪਦੀ ਸ਼ਰਧਾ ਅਨੁਸਾਰ, ਉਹ ਇਹਨਾਂ ਦੀ ਜ਼ਿੰਮੇਵਾਰੀ ਆ, ਨਿਭਾਉਂਦੇ ਜਾਂ ਨਹੀਂ ਨਿਭਾਉਂਦੇ ਉਹ ਇਹਨਾਂ ਦੇ ਸਿਰ ਤੇ ਆ ਜੀ। ਸਾਡੇ ਵੱਲੋਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਆਪਣਾ ਕੀ ਨਾਮ ਬਾਈ ਸਾਹਿਬ?
ਸੋਹਣ ਲਾਲ।
ਸੋਹਣ ਲਾਲ ਜੀ। ਇਹ ਵੀਰ ਸੋਹਣ ਲਾਲ ਹੈ ਜੀ, ਜਿਹੜਾ ਬੱਚੇ ਦੀ ਮਦਦ ਦੇ ਵਾਸਤੇ ਇਸ ਪਰਿਵਾਰ ਦੇ ਨਾਲ ਹੈ, ਰਿਲੇਸ਼ਨ 'ਚ ਵੀ ਹੈ ਤੇ ਸਾਰੇ ਸਾਡੇ ਟੀਮ ਮੈਂਬਰ ਵੀ ਨਾਲ ਨੇ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ।
ਸਾਰੀ ਵੀਡੀਓ ਤੁਸੀਂ ਦੇਖੀ ਸੰਗਤ ਜੀ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਕ ਮਾਂ ਨੂੰ ਉਹਦਾ ਵਿਛੜਿਆ ਪੁੱਤ ਮਿਲ ਗਿਆ ਗਿਆਰਾਂ ਮਹੀਨਿਆਂ ਬਾਅਦ। ਇੱਕ ਪੁੱਤ ਨੂੰ ਮਾਂ ਮਿਲ ਗਈ, ਜਿੰਨੇ ਜਿਨ੍ਹਾਂ ਨੇ ਪੁੱਤ ਨੂੰ ਮਾਂ ਮਿਲ ਗਈ, ਜਿੰਨੇ ਰੱਖਿਆ ਸੀ, ਜਿੰਨੇ ਉਹ ਗੁਨਾਹ ਕੀਤਾ ਸੀ, ਉਹਨੇ ਆਪਣੇ ਗੁਨਾਹ ਉਸ ਵਾਹਿਗੁਰੂ ਤੋਂ ਬਖਸ਼ਾਉਣੇ ਆ, ਪਰ ਉਸ ਬੱਚੇ ਦੀ ਜਿਹੜੀ ਮਿਹਨਤ ਬਣਦੀ ਸੀ ਉਹ ਦੇ ਦਿੱਤੀ। ਇਹਦੇ ਵਿੱਚ ਸਾਡਾ ਕੋਈ ਵੀ ਲੈਣ ਦੇਣ ਨਹੀਂ ਹੈਗਾ, ਸਾਡੀ ਸਿਰਫ ਡਿਊਟੀ ਲਾਈ ਸੀ ਅਕਾਲ ਪੁਰਖ ਨੇ, ਉਹ ਅਸੀਂ ਨਿਭਾਈ ਆ ਜੀ ਵਾਹਿਗੁਰੂ ਦੀ ਕਿਰਪਾ ਸਦਕਾ। ਇਸ ਕੇਸ ਦੇ ਵਿੱਚ ਕਾਰਵਾਈ ਤਾਂ ਸੌ ਪਰਸੈਂਟ ਹੈਗੀ ਸੀ, ਪਰ ਇੱਕ ਮਾਂ ਕਹਿੰਦੀ ਕਿ ਨਹੀਂ, ਮੇਰਾ ਮੈਨੂੰ ਪੁੱਤ ਮਿਲ ਗਿਆ, ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਪਰ ਜ਼ਰੂਰੀ ਸੀ ਕਿ ਉਸ ਗੁਨਾਹਗਾਰ ਨੂੰ, ਉਸ ਜਿਹਨੇ ਉਹ ਅਪਰਾਧ ਕੀਤਾ, ਉਹਨੂੰ ਕੋਈ ਨਾ ਕੋਈ ਸਜ਼ਾ ਤਾਂ ਚਾਹੀਦੀ ਸੀ। ਤਾਂ ਉਹਨੇ ਜਿਹੜੀ ਸਜ਼ਾ ਉਹਨੂੰ ਲਾਈ ਗਈ ਸੀ, ਸਾਡੇ ਵੱਲੋਂ ਲਾ ਲਓ ਜਾਂ ਪਰਿਵਾਰ ਵੱਲੋਂ ਲਾ ਲਓ, ਉਹ ਉਹਨੇ ਸਜ਼ਾ ਜਿਹੜੀ ਆ ਜੀ ਬਣਦੀ ਨਿਭਾਈ। ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜਾ ਆ ਉਹ ਮਿਹਨਤ ਵਜੋਂ ਦੇਣਾ ਪਿਆ, ਪੰਜ ਹਜ਼ਾਰ ਰੁਪਈਆ ਜਿਹੜਾ ਸਰਪੰਚ ਸਾਹਿਬ ਨੇ ਮੰਨਿਆ ਸੀ ਉਹ ਦਿੱਤਾ। ਬਾਕੀ ਇਹਦੇ ਵਿੱਚ ਮੈਂ ਫੇਰ ਕਹਾਂ ਕਿ ਅਸੀਂ ਸਿਰਫ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਇਹੋ ਜਿਹੇ ਬੱਚਿਆਂ ਨੂੰ ਜਾਂ ਦਿਮਾਗੀ ਤੌਰ ਤੇ ਬਿਮਾਰ ਬੰਦਿਆਂ ਨੂੰ ਰੱਖਣ ਦੀ ਕਾਰਵਾਈ ਹੁੰਦੀ ਹੈ, ਜ਼ਰੂਰ ਹੁੰਦੀ ਹੈ, ਪਰ ਅਜੇ ਅਸੀਂ ਉਸ ਪਾਸੇ ਨਹੀਂ ਜਾ ਰਹੇ, ਕਿਉਂਕਿ ਸਾਡੀ ਆਤਮਾ, ਸਾਡਾ ਦਿਲ ਇਦਾਂ ਦਾ ਹੋ ਚੁੱਕਿਆ ਕਿ ਜਿਹੜਾ ਬੰਦਾ ਅਪਰਾਧੀ ਹੁੰਦਾ, ਗੁਨਾਹਗਾਰ ਹੁੰਦਾ, ਸਾਨੂੰ ਉਹਦੇ ਤੇ ਵੀ ਤਰਸ ਆਉਂਦਾ। ਮੌਕੇ ਤੇ ਜ਼ਰੂਰ ਸਾਨੂੰ ਉਹਦੇ ਤੇ ਗੁੱਸਾ ਆਉਂਦਾ ਜਦੋਂ ਅਸੀਂ ਕਿਸੇ ਨੂੰ ਛਡਾਉਂਦੇ ਆ, ਪਰ ਉਸ ਤੋਂ ਬਾਅਦ ਜਦੋਂ ਥੋੜਾ ਸਮਾਂ ਬੀਤਦਾ ਸਾਨੂੰ ਕਿਤੇ ਨਾ ਕਿਤੇ ਤਰਸ ਆਉਣ ਲੱਗ ਜਾਂਦਾ। ਇਹ ਸਾਡੀ ਆਤਮਾ, ਸਾਡਾ ਦਿਲ ਹੀ ਪ੍ਰਮਾਤਮਾ ਨੇ ਇਦਾਂ ਦਾ ਕਰਤਾ, ਕਿਉਂਕਿ ਜਦੋਂ ਅਸੀਂ ਸੇਵਾ ਦਾ ਕਾਰਜ ਲੈ ਕੇ ਚੱਲ ਰਹੇ ਹਾਂ ਨਾ, ਤਾਂ ਸਾਡਾ ਕਿਸੇ ਨਾਲ ਵੈਰ ਵਿਰੋਧ ਜਾਂ ਕਿਸੇ ਦੇ ਪ੍ਰਤੀ ਕੋਈ ਵੀ ਈਰਖਾ ਸਾਡੀ ਖਤਮ ਹੋ ਚੁੱਕੀ ਹੈ। ਇਹ ਇਹ ਵਾਹਿਗੁਰੂ ਦੀ ਕਿਰਪਾ ਹੈ ਜੀ। ਬਾਕੀ ਸਾਡੇ ਨੂੰ ਸਾਨੂੰ ਬਾਕੀ ਅਸੀਂ ਕਿਸੇ ਨੂੰ ਵੀ ਦੁੱਖ ਦੇ ਵਿੱਚ ਨਹੀਂ ਦੇਖ ਸਕਦੇ ਜੀ। ਇਸ ਕਰਕੇ ਇਸ ਮਸਲੇ ਨੂੰ ਇੱਥੇ ਹੀ ਸੁਲਝਾ ਦਿੱਤਾ ਗਿਆ। ਬਾਕੀ ਲੋਕ ਜਾਗਰੂਕ ਹੋਣ। ਸਾਡੀ ਜਿਹੜੀ ਡਿਊਟੀ ਲਾਈ ਸੀ ਅਕਾਲ ਪੁਰਖ ਨੇ, ਉਹ ਅਸੀਂ ਨਿਭਾਈ ਆ ਜੀ। ਆਸ਼ਰਮ ਦੇ ਵਿੱਚ ਸਾਨੂੰ ਰਾਸ਼ਨ ਦੀ ਲੋੜ ਪੈਂਦੀ ਹੈ ਜੀ, ਹਮੇਸ਼ਾ ਚੀਜ਼ਾਂ ਦੀ ਲੋੜ ਪੈਂਦੀ ਹੈ। ਜਿਹੜੇ ਵੀਰ ਸਾਲ 'ਚ ਦੋ ਵਾਰ ਸੇਵਾ ਜਾਂ ਇੱਕ ਵਾਰ ਨਿਭਾਉਣੇ ਚਾਹੁੰਦੇ ਆ, ਜਿਹੜੇ ਭੈਣ ਭਾਈ ਹਰ ਮਹੀਨੇ ਸੇਵਾ ਨਿਭਾਉਣੀ ਚਾਹੁੰਦੇ ਆ, ਉਹ ਆਪ ਦਾ ਦਸਵੰਧ ਇੱਥੇ ਲਾ ਸਕਦੇ, ਦਸਵੰਧ ਵਿਰਥਿਆ ਨਹੀਂ ਜਾਊਗਾ, ਇਹ ਗਰੰਟੀ ਦਿੰਦੇ ਆ ਜੀ ਅਕਾਲ ਪੁਰਖ ਦੀ ਕਿਰਪਾ ਸਦਕਾ। ਅਸੀਂ ਸਾਡੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਹਠ ਚੁਰਾਸੀ ਸਤਾਨਵੇਂ ਚੌਵੀ ਪੈਂਹਠ। ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਤੁਸੀਂ ਮੈਸੇਜ ਕਰੋ, ਅਸੀਂ ਤੁਹਾਡਾ ਸੇਵ ਕਰਕੇ ਰੱਖਾਂਗੇ। ਜਦੋਂ ਸਾਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਤੁਹਾਨੂੰ।